ਪਿਆਰੇ ਦਰਸ਼ਕੋ, ਤੁਹਾਡਾ ਸਵਾਗਤ ਹੈ Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ jaspal singh sidhu ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਕੱਲ੍ਹ ਦੋ ਅਹਿਮ ਮੀਟਿੰਗਾਂ ਹੋਣ ਜਾ ਰਹੀਆਂ। ਸੁਧਾਰ ਲਹਿਰ ਵਾਲਿਆਂ ਨੇ ਆਪਣੀ ਸੰਗਰੂਰ ਜ਼ਿਲ੍ਹੇ 'ਚ ਮੀਟਿੰਗ ਸੱਦੀ ਹੈ ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਉਹਨਾਂ ਨੇ ਚੰਡੀਗੜ੍ਹ ਵਿੱਚ ਮੀਟਿੰਗ ਸੱਦੀ ਹੈ। ਉਹਨਾਂ ਨੇ ਜਿਹੜੇ ਚੰਡੀਗੜ੍ਹ ਮੀਟਿੰਗ ਆ, ਉਹਦੇ ਵਿੱਚ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਦੀ ਬੇਅਦਬੀ ਕਰਨ, ਬੁੱਤ ਤੋੜਨ ਦੇ ਯਤਨ ਕਰਨ ਤੇ ਜਿਹੜੀ ਮੈਂਬਰਸ਼ਿਪ ਉਹਨਾਂ ਸ਼ੁਰੂ ਕੀਤੀ ਉਹਦਾ ਰਿਵਿਊ ਕਰਨ ਦਾ ਫੈਸਲਾ ਕੀਤਾ ਹੈ। ਦੂਜੇ ਪਾਸੇ ਸੁਧਾਰ ਲਹਿਰ ਵੀ ਇਸੇ ਤਰੀਕੇ ਨਾਲ ਕੁਝ ਕਦਮ ਚੁੱਕਣ ਜਾ ਰਹੀ ਹੈ। ਉਹ ਇਸੇ ਗੱਲ ਤੇ ਜ਼ਿਆਦਾ ਜ਼ੋਰ ਦੇ ਰਹੀ ਹੈ ਕਿ ਸ਼੍ਰੀ ਅਕਾਲ ਤਖਤ ਨੇ ਜਿਹੜੇ 2 ਦਸੰਬਰ ਨੂੰ ਫੈਸਲੇ ਕੀਤੇ ਸੀ ਉਹ ਲਾਗੂ ਕਰਾਵੇ। ਜਸਪਾਲ ਜੀ, ਤੁਸੀਂ ਕੀ ਦੇਖ ਰਹੇ ਹੋ, ਕਿੱਧਰ ਕੀ ਸਥਿਤੀ ਬਣ ਰਹੀ ਹੈ? ਤੇ ਇਹਦੇ ਨਾਲ ਹੀ ਇੱਕ ਹੋਰ ਗੱਲ, ਜਿਨ੍ਹਾਂ ਨੇ ਮਤੇ ਲਾਗੂ ਕਰਾਉਣੇ ਸੀਗੇ, ਫੈਸਲੇ ਲਾਗੂ ਕਰਾਉਣੇ ਸੀ, ਸ਼੍ਰੀ ਅਕਾਲ ਤਖਤ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਉਹ ਇੰਗਲੈਂਡ ਚਲੇ ਗਏ ਤੇ ਇਸ ਕਰਕੇ ਲੱਗਦਾ ਨਹੀਂ ਉਹ ਕਦੋਂ ਉਹ ਵਾਪਸ ਆਉਣਗੇ। ਉਹਨਾਂ ਦੇ ਵਾਪਸ ਮੁੜਨ ਤੋਂ ਬਾਅਦ ਇਹ ਕੋਈ ਗੱਲ ਅੱਗੇ ਤੁਰੇਗੀ ਜਾਂ ਨਹੀਂ ਤੁਰੇਗੀ, ਜਿਵੇਂ ਮਾਮਲਾ ਪਿਛਲੇ 2 ਮਹੀਨਿਆਂ ਤੋਂ ਲਟਕਦਾ ਆ ਰਿਹਾ ਕਿ ਅੱਗੇ ਹੋਰ ਲਟਕਦਾ ਜਾਏਗਾ।
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਆਪਾਂ ਜਥੇਦਾਰ ਰਘਬੀਰ ਸਿੰਘ ਤੇ ਕਰੀਏ। ਰਘਬੀਰ ਸਿੰਘ ਪ੍ਰੋਗਰਾਮ ਤੇ ਜਾਂ ਜਿਹੜੀਆਂ ਸਾਰੀਆਂ ਗੱਲਾਂ ਤੇ ਹੌਲੀ ਹੌਲੀ ਆਪਣਾ ਜਿਹੜਾ ਸਟੈਂਡ ਹੈ ਉਹ ਬਦਲ ਰਿਹਾ ਲਗਾਤਾਰ।
ਹਾਂਜੀ,
ਜਥੇਦਾਰ ਵੱਲੋਂ ਸਟੈਂਡ ਬਦਲਿਆ ਜਾ ਰਿਹਾ। ਜਿਵੇਂ ਇਹ ਸੀ ਵੀ ਜਿਹੜੀ ਇਹ 7 ਮੈਂਬਰੀ ਕਮੇਟੀ ਹੈ, ਮੋਨੀਟਰਿੰਗ ਕਮੇਟੀ ਹੈ, ਜਿਹੜਾ ਨਵੀਂ ਭਰਤੀ ਹੋ ਰਹੀ ਹੈ ਉਹਨੂੰ ਦੇਖੇਗੀ, ਦੇਖਭਾਲ ਕਰੇਗੀ ਸਾਰੀ ਵੀ ਸਹੀ ਹੋ ਰਹੀ ਹੈ। ਉਹਦੇ ਉੱਤੇ ਹੁਣ ਇਹ ਕਰਤਾ ਵੀ 7 ਮੈਂਬਰੀ ਕਮੇਟੀ ਨੂੰ ਵਰਕਿੰਗ ਕਮੇਟੀ ਮੀਟਿੰਗ ਕਰਕੇ ਤੇ ਹੋਰ ਵੀ ਇਹਦੇ ਚ ਬੰਦੇ ਪਾ ਸਕਦੀ ਹੈ ਤੇ ਵਰਕਿੰਗ ਉਹਦੇ ਵਿੱਚ ਉਹਨੂੰ ਐਕਸਪੈਂਡ ਕਰ ਸਕਦੀ ਹੈ।
ਅੱਛਾ,
ਅੱਛਾ, ਫਿਰ 7 ਮੈਂਬਰੀ ਕਮੇਟੀ ਕਾਇਮ ਹੈ, ਕਾਇਮ ਕਹਿ ਦਿੱਤਾ ਜਾਂਦਾ, ਪਰ ਜਿਹੜੀ ਉੱਧਰ ਉਹਨਾਂ ਨੇ ਮੈਂਬਰਸ਼ਿਪ ਸ਼ੁਰੂ ਕਰਤੀ ਹੈ, ਅਸੀਂ 25 ਲੱਖ ਬੰਦਾ, 25 ਲੱਖ ਦੀ ਮੈਂਬਰਸ਼ਿਪ ਬਣਾਉਣੀ ਹੈ, ਉਹਨਾਂ ਨੇ 20-21 ਤਰੀਕ ਤੋਂ ਸ਼ੁਰੂ ਆ ਉਹਨਾਂ ਦੀ, ਉਹਦੇ ਵਿੱਚ ਉਹਨੂੰ ਰੋਕਣ ਦੀ ਕੋਈ ਗੱਲ ਨਹੀਂ ਕੀਤੀ। ਇਹ ਸਾਰਾ ਕੁਛ ਤੇ ਇਹਦੀ ਮੀਟਿੰਗ ਨਹੀਂ ਹੋਈ ਕੋਈ ਵੀ ਇਸ ਕਿਸਮ ਦੀ ਹਜੇ ਤੱਕ, ਮਤਲਬ ਕਿ 2 ਦਸੰਬਰ ਤੋਂ ਬਾਅਦ ਉਹਦੇ ਬਾਰੇ ਵੀ ਜਥੇਦਾਰ ਰਘਬੀਰ ਸਿੰਘ ਚੁੱਪ ਹੈ। ਤੇ ਇਸ ਕਰਕੇ ਇਹ ਸਾਰਾ ਕੁਛ ਕੱਲ੍ਹ ਹੋ ਰਿਹਾ ਤੇ ਉਹਨਾਂ ਨੇ ਐਕਸਪੈਂਡ ਵੀ ਕਰ ਦੇਣੀ ਹੈ। ਕੱਲ੍ਹ ਜਿਹੜੀ ਵਰਕਿੰਗ ਕਮੇਟੀ ਦੇ ਵਿੱਚ 7 ਮੈਂਬਰੀ ਕਮੇਟੀ ਹੈ, ਆਪਦਾ ਰਿਵਿਊ ਵੀ ਕਰਨਾ ਹੈ। ਆਹ ਤਾਂ ਜਿਹੜੀ ਸਾਈਡ ਕਿੱਕ ਹੈ ਵੀ ਉਸਦੇ ਉੱਤੇ ਕੀ ਸਟੇਟਮੈਂਟ ਦੇਣੀ ਹੈ ਭੀਮ ਰਾਓ ਅੰਬੇਦਕਰ ਦੇ ਬੁੱਤ ਦੀ ਜਿਹੜਾ ਉਹਦੇ ਤੇ ਕਿਸੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਇਹ ਤਾਂ ਮੈਂ ਪਾਸੇ ਦੀ ਗੱਲ ਹੈ। ਬੇਸਿਕ ਇਸ਼ੂ ਉਹਨਾਂ ਨੇ ਆਪਦੀ ਮੈਂਬਰਸ਼ਿਪ ਕਿੰਨੀ ਹੋ ਗਈ, ਕੀ ਰਹਿ ਗਿਆ, ਕਿਵੇਂ ਹੈ, ਇਹਦੇ ਲਈ ਸਾਰਾ ਕੁਝ ਕੀਤਾ। ਉਹਨਾਂ ਨੇ ਆਪਣਾ ਕੰਮ ਜਿਹੜਾ ਕਰਨਾ ਸੀ ਉਹ ਕਰ ਲਿਆ, ਸਾਰਾ ਕੁਝ ਬੜਾ ਜ਼ੋਰ ਸ਼ੋਰ ਨਾਲ ਕਰ ਰਿਹਾ। ਜਥੇਦਾਰ ਰਘਬੀਰ ਸਿੰਘ ਤੋਂ ਅਸੀਂ ਵੈਸੇ ਵੀ ਬਹੁਤੀ ਉਮੀਦ ਨਹੀਂ ਕਰ ਸਕਦੇ, ਚਲੋ ਉਹ ਬਾਅਦ ਚ ਕਰਦੇ ਹਾਂ ਗੱਲ। ਪਹਿਲੀ ਗੱਲ, ਦੂਜੇ ਪਾਸੇ ਦਾ ਜਿਹੜਾ ਹੈ ਆਪਣਾ ਸੁਧਾਰ ਗਰੁੱਪ,
ਸੁਧਾਰ ਲਹਿਰ ਜਾਂ ਜਿਨ੍ਹਾਂ ਨੂੰ ਬਾਗੀ ਕਹਿ ਦਿੰਦੇ ਆ।
ਬਾਗੀ ਗਰੁੱਪ ਕਹਿੰਦੇ ਆ, ਉਹ ਮਸਤੂਆਣੇ ਸੰਗਰੂਰ ਦੇ ਨਾਲ ਹੀ ਉੱਥੇ ਆਪਦੀ ਮੀਟਿੰਗ ਕਰ ਰਹੇ। ਉੱਥੇ ਹਰਦੀਪ ਸਿੰਘ ਗਿਆਨੀ ਹਰਦੀਪ ਸਿੰਘ ਬੋਲੇਗਾ, ਹਰਪ੍ਰੀਤ ਸਿੰਘ, ਸੌਰੀ, ਉੱਥੇ ਗਿਆਨੀ ਹਰਪ੍ਰੀਤ ਸਿੰਘ ਨੇ ਉੱਥੇ ਭਾਸ਼ਣ ਦੇਣਾ ਮੇਨ ਹੋਊਗਾ, ਉਹ ਕਲੀਅਰ ਕਰੂ, ਕਿਉਂਕਿ ਉਹ ਓਰੇਟਰ ਵੀ ਚੰਗਾ, ਗੱਲਬਾਤ ਖੁੱਲ੍ਹ ਕੇ ਕਰਦਾ ਤੇ ਉਸ ਸਟੈਂਡ ਵੀ ਖੁੱਲ੍ਹ ਕੇ ਲੈ ਰਿਹਾ, ਉਹ ਖੁੱਲ੍ਹ ਕੇ ਸਟੈਂਡ ਲਵੇਗਾ ਕੱਲ੍ਹ। ਤੇ ਉਹਨਾਂ ਦਾ ਸਟੈਂਡ ਤਾਂ ਇਹੀ ਹੈ ਵੀ 2 ਦਸੰਬਰ ਵਾਲੀ ਗੱਲਬਾਤ ਨੂੰ ਇੰਪਲੀਮੈਂਟ ਕੀਤਾ ਜਾਵੇ, ਪਰ ਦੂਜਾ ਧੜਾ ਲੱਗਦਾ ਨਹੀਂ ਬਾਦਲ ਅਕਾਲੀ ਦਲ ਦਾ ਵੀ ਇੰਪਲੀਮੈਂਟ ਕਰੇਗਾ। ਹੁਣ ਰਹਿ ਗਈ ਜਥੇਦਾਰ ਦੀ ਗੱਲ। ਜਥੇਦਾਰ ਰਘਬੀਰ ਸਿੰਘ ਜਿਹੜਾ ਅਕਾਲ ਤਖਤ ਦਾ ਜਥੇਦਾਰ ਹੈ, ਉਹਨੇ ਤਾਂ ਆਪਣੀ ਹਜੇ ਤੱਕ ਪੋਜੀਸ਼ਨ, ਉਹ ਜਿਹੜਾ ਹੈੱਡ ਗ੍ਰੰਥੀ ਦਰਬਾਰ ਸਾਹਿਬ ਵਾਲੀ ਪੋਜੀਸ਼ਨ ਤੇ ਹੀ ਉਹ ਤਾਇਨਾਤ ਹੈ, ਉਹਨੇ ਉਹ ਛੱਡੀ ਨਹੀਂ। ਤੇ ਭਾਵੇਂ ਅਕਾਲ ਤਖਤ ਦਾ ਜਥੇਦਾਰ ਬਣ ਗਿਆ, ਪਰ ਉਹ ਪੋਜੀਸ਼ਨ ਆਪਦੀ ਛੱਡੀ ਨਹੀਂ, ਉੱਥੇ ਖੜਾ। ਇਹਦਾ ਮਤਲਬ ਬੜਾ ਇਨਸਿਕਿਉਰ ਫੀਲ ਕਰਦਾ। ਤੇ ਉਹ ਇਹੋ ਜਿਹਾ ਇਨਸਿਕਿਉਰ ਫੀਲ ਕਰਨ ਵਾਲੇ ਜਿਹੜੇ ਵਿਅਕਤੀ ਹੋਣ ਜਾਂ ਭਾਵੇਂ ਜਥੇਦਾਰ ਦੀ ਪੋਜੀਸ਼ਨ ਦੇ ਦਿਓ, ਉਹ ਮਤਲਬ ਕਿ ਵੀ ਅਕਾਲ ਤਖਤ ਦਾ ਜਿਹੜਾ ਕਨਸੈਪਟ ਹੈ, ਜਿਹੜੀ ਉਹਦਾ ਸੰਕਲਪ ਆ, ਉਹ ਇੰਨਾ ਭਾਰੀ ਹੈ, ਇੰਨਾ ਭਾਰੀ ਹੈ, ਜਿਹਦਾ 2 ਦਸੰਬਰ ਨੂੰ ਜਿਹਦਾ ਉੱਥੇ ਪ੍ਰਦਰਸ਼ਨੀ ਵੀ ਹੋ ਗਈ ਵੀ ਉਹ ਕਿੱਡੀਆਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ, ਉਸ ਭਾਰ ਨੂੰ ਜਥੇਦਾਰ ਕਿਵੇਂ ਝੱਲ ਸਕਦਾ? ਜਾਂ ਅਸੀਂ ਇਹ ਕਹਿ ਦਈਏ ਵੀ ਐਸਜੀਪੀਸੀ ਜਿਹਦੀ ਅਪੁਆਇੰਟਿੰਗ ਅਥਾਰਟੀ ਹੋਵੇ ਤੇ ਜਿਹਨੂੰ ਹਟਾਉਣ ਦੀ ਅਥਾਰਟੀ ਵੀ ਐਸਜੀਪੀਸੀ ਹੋਵੇ ਤੇ ਐਸਜੀਪੀਸੀ ਤੇ ਕੰਟਰੋਲ ਉਸੇ ਬਾਦਲ ਧੜੇ ਦਾ ਹੋਵੇ ਜਿਹਦੇ ਬਾਰੇ ਉਹ ਕੁਝ ਬੋਲਦਾ ਨਹੀਂ, ਜਥੇਦਾਰ ਰਘਬੀਰ ਸਿੰਘ ਨਹੀਂ ਬੋਲ ਰਿਹਾ ਕੁਝ। ਤੇ ਇਹ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਹੈ ਵੀ ਐਕਚੁਅਲੀ ਉਹ ਐਡਾ ਵਜਨ ਚੁੱਕਣ ਦੀ ਪੋਜੀਸ਼ਨ 'ਚ ਹੀ ਨਹੀਂ ਹੈ ਵੀ ਉਹ ਕੋਈ ਐਡੀ ਵੱਡੀ ਸਿੱਖਾਂ ਦੇ, ਸਿੱਖ ਭਾਈਚਾਰੇ ਦੀ ਵੱਡੀ ਹਸਤੀ ਹੋਵੇ ਜਿਹਦੇ ਕਹੇ ਉੱਤੇ ਤੁਸੀਂ ਸਾਰਾ ਕੁਝ ਬਦਲ ਜਾਂਦਾ ਹੋਵੇ ਜਾਂ ਲੋਕਾਂ ਤੇ ਅਸਰ ਪੈਂਦਾ ਹੋਵੇ, ਵੱਡੀ ਗਿਣਤੀ 'ਚ ਅਸਰ ਪੈਂਦਾ ਹੋਵੇ, ਇਹ ਤਾਂ ਹੈ ਨਹੀਂ। ਸਭ ਨੂੰ ਪਤਾ ਵੀ ਜੇ ਉਹ ਹੁਣ ਚੁਆਇਸ
ਪਰ ਜਸਪਾਲ ਜੀ, ਇੱਕ ਸਵਾਲ ਹੈਗਾ ਕਿ 2 ਦਸੰਬਰ ਨੂੰ ਫਿਰ ਉਹਨਾਂ ਵਜਨ ਕਿਵੇਂ ਚੁੱਕਿਆ?
ਇਹ ਬੜੀ ਹੈ, ਇਹ ਹੁਣ ਲੋਕਾਂ ਨੂੰ ਇਹ ਸੋਚਣਾ ਪੈ ਰਿਹਾ ਵੀ 2 ਦਸੰਬਰ ਨੂੰ ਕੀ ਹੋ ਗਿਆ ਸੀ, ਇਹ ਕਿਵੇਂ ਐਡੀ ਵੱਡੀ ਗੱਲਬਾਤ ਹੋ ਗਈ, ਇਹ ਤੱਤੇ ਕਾ ਹੋ ਗਈ, ਤੁਰਤ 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 ਹੀ ਹੋ ਗਈ ਸਾਰਾ ਕੁਝ। ਜਿਹੜਾ ਇਹ ਉਦੋਂ ਪ੍ਰੈਸ਼ਰ ਨਹੀਂ ਪਾ ਸਕਿਆ ਅਕਾਲੀ ਦਲ ਸਹੀ ਤਰੀਕੇ ਨਾਲ, ਜਿਹੜਾ ਹੁਣ ਪਾ ਗਿਆ, ਜਾਂ ਉਦੋਂ ਐਸਜੀਪੀਸੀ ਹੈ ਜਿਹੜੀ ਅਕਾਲੀ ਦਲ ਦੇ ਕੰਟਰੋਲ 'ਚ ਹੈ, ਉਹ ਨਹੀਂ ਇਹਨਾਂ ਨੂੰ ਨੱਥ ਪਾ ਸਕੀ ਤੇ ਕੰਟਰੋਲ ਕਰ ਸਕੀ। ਇਹ ਹੁਣ ਸਾਰੀਆਂ ਗੱਲਾਂ ਸੋਚੀਆਂ ਜਾ ਰਹੀਆਂ। ਐਂ ਲੱਗ ਰਿਹਾ ਵੀ ਉਦੋਂ ਕੋਈ ਜਿਹੜਾ ਉਦੋਂ ਲੋਕ ਗਲਤ ਸਮਝ ਗਏ, ਉਹ ਕਿਤੇ ਹੋ ਗਿਆ ਬਸ, ਸਮਝੋ ਕਿਵੇਂ ਹੋ ਗਿਆ ਕਿਵੇਂ ਨਹੀਂ ਹੋ ਗਿਆ 2 ਦਸੰਬਰ ਵਾਲਾ। ਹੁਣ ਲੋਕਾਂ ਨੂੰ ਸੋਚਣਾ ਪਊਗਾ ਵੀ ਉਹ ਗੱਲ ਅਸਲ ਵਿੱਚ ਸਹੀ ਸਥਿਤੀ ਅੱਜ ਦੀ ਹੈ ਜਥੇਦਾਰਾਂ ਵਾਲੀ ਜਾਂ ਉਹ 2 ਦਸੰਬਰ ਵਾਲੀ ਸੀ। ਤੇ ਲੱਗ ਰਿਹਾ ਵੀ 2 ਮਹੀਨਿਆਂ ਬਾਅਦ ਜਿਹੜੀ ਹੁਣ ਸਥਿਤੀ ਅਸਲ ਸਾਹਮਣੇ ਆ ਰਹੀ ਹੈ। ਕਹਿ ਦੇਣਾ ਵੱਖਰੀ ਗੱਲ ਹੈ, ਕੋਈ ਇਸ ਕਿਸਮ ਦਾ ਹੁਕਮਨਾਮਾ ਸਾਰਾ ਤੁਸੀਂ ਜਾਰੀ ਕਰ ਦੇਣਾ, ਬੋਲ ਦੇਣਾ ਉਹਦੇ ਤੇ, ਪਰ ਉਹਨੂੰ ਜਦੋਂ ਤੁਸੀਂ, ਵੱਡੀ ਗੱਲ ਤਾਂ ਇਹ ਹੁੰਦੀ ਹੈ ਵੀ ਉਹਨੂੰ ਤੁਸੀਂ ਲਾਗੂ ਕਿਵੇਂ ਕਰੋਗੇ। ਲਾਗੂ ਕਰਨ ਵੇਲੇ ਤੁਸੀਂ ਕੋਈ ਪਰਵਾਹ ਨਾ ਕਰੋ, ਤੇ ਇਹਦਾ ਮਤਲਬ ਹੋ ਸਕਦਾ ਵੀ ਤੁਸੀਂ ਕੇਰਾਂ ਬੋਲ ਦਿਓ, ਲਾਗੂ ਕਰਨ ਵੇਲੇ ਦੇਖਾਂਗੇ। ਇਹ ਸਾਰਾ ਕੁਝ ਉਸੇ ਹੀ ਇੱਕ ਥਿੰਕਿੰਗ ਦਾ, ਉਸੇ ਸਮਝ ਦਾ ਹੀ ਪਾਰਟ ਹੋਵੇ ਜਿਹੜਾ ਹੁਣ ਸਾਡੇ ਸਾਹਮਣੇ ਆ ਰਿਹਾ। ਇਸ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਜਿਸ ਕਿਸਮ ਦੀ ਅਕਾਲ ਤਖਤ ਦੀ ਵੱਡੀ ਪੋਜੀਸ਼ਨ ਹੈ ਕਨਸੈਪਟ ਲੈਵਲ ਤੇ, ਸੰਕਲਪ ਲੈਵਲ ਤੇ, ਉਸ ਕਿਸਮ ਦੇ ਪਾਤਰ, ਉਸ ਕਿਸਮ ਦੀਆਂ ਪੋਜੀਸ਼ਨਾਂ ਵਾਲੇ ਜਥੇਦਾਰ ਇਸ ਵੱਡੀ ਮੁਕੱਦਸ ਥਾਂ ਉੱਤੇ ਤਾਇਨਾਤ ਨਹੀਂ ਹੈ। ਇਸ ਕਰਕੇ ਉਹਨਾਂ ਲਈ ਵਜਨ ਚੁੱਕਣਾ ਐਡਾ ਵੱਡਾ ਬਹੁਤ ਮੁਸ਼ਕਲ ਹੋ ਰਿਹਾ ਤੇ ਉਹ ਸਾਡੇ ਸਭ ਦੇ ਸਾਹਮਣੇ ਹੈ। ਜੇ ਕੋਈ ਬੰਦਾ ਖਾਸ ਕਹਿਣਾ ਚਾਹੁੰਦਾ, ਉਹਨੂੰ ਹੁਣ ਪਲੇਟਫਾਰਮ ਅਕਾਲ ਤਖਤ ਦਾ ਤਾਂ ਮਿਲਦਾ ਨਹੀਂ। ਦੇਖੋ, ਗਿਆਨੀ ਹਰਪ੍ਰੀਤ ਨੇ ਸਿੱਧਾ ਕਹਿਤਾ ਵੀ ਹੁਣ ਅਕਾਲ ਤਖਤ ਦੇ ਜਥੇਦਾਰਾਂ ਦੀ ਪੰਜਾਂ ਦੀ ਫੇਰ ਮੀਟਿੰਗ ਹੋਈ ਜਦੋਂ ਮੈਨੂੰ ਕੱਢਤਾ। ਉਹ ਠੀਕ ਹੈ, ਉਹ ਕੱਢਣ ਵਾਲੇ ਪਾਸੇ ਦਾ ਮਾਹੌਲ ਠੀਕ ਰਿਹਾ। 15 ਦਿਨ ਉੱਥੇ ਰਹਿਣਾ ਜਥੇਦਾਰ ਨੇ, ਰਘਬੀਰ ਸਿੰਘ ਨੇ ਇੰਗਲੈਂਡ ਦੇ ਵਿੱਚ 15 ਦਿਨਾਂ ਵਿੱਚ ਕਹਿਤਾ ਵੀ ਤੁਸੀਂ ਆਹ ਆਪਦੀ ਭਰਤੀ ਵੀ ਕਰ ਲਓ, ਆਪਦਾ ਜੋ ਕੁਛ ਕਰਨਾ ਕਰ ਲਓ, ਤੇ ਬਾਕੀ ਜਿਹੜਾ ਇੱਕ ਐਸਜੀਪੀਸੀ ਦੀ ਕਮੇਟੀ ਬਣੀ ਹੈ ਜਿਹਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਹੁਣਾ ਇੱਕ ਤਾਂ ਜਾਂ ਉਹਦੇ ਤੇ ਦੋਸ਼ ਸਾਰੇ ਲਾਉਣੇ ਆ, ਉਹ ਵੀ ਆਪਣਾ ਕੰਮ ਪੂਰਾ ਕਰ ਲਏਗਾ।
ਜਸਪਾਲ ਜੀ, ਇੱਕ ਗੱਲ ਬੜੀ ਹਾਂਜੀ, ਆਪਾਂ ਇਹ ਤਾਂ ਪਹਿਲਾਂ ਵੀ ਗੱਲ ਕੀਤੀ ਸੀਗੀ ਸੁਖਬੀਰ ਬਾਦਲ ਬਾਰੇ।
ਸੋ ਇਹ ਡਾਟਡ ਲਾਈਨ ਤੇ।
ਸੁਖਬੀਰ ਬਾਦਲ ਨੇ ਜਿੱਦਣ 2 ਦਸੰਬਰ ਸੀ, ਉਹ ਤੋਂ ਬਾਅਦ ਜੋ ਸਥਿਤੀ ਸੀਗੀ, ਜਿਹੜੇ ਇਨਸਾਈਡਰ ਹੈ ਜਾਂ ਉਹ ਤੋਂ ਪਹਿਲਾਂ ਦੀ, ਉਹਨੇ ਤਾਂ ਜਿਹੜੀ ਅਕਾਲੀ ਦਲ ਦੇ ਸੀਨੀਅਰ ਲੀਡਰ ਉਹਨਾਂ ਨੂੰ ਕਿਹਾ ਵੀ ਤੁਸੀਂ ਆਪਣਾ ਪ੍ਰਧਾਨ ਚੁਣ ਲਓ, ਮੈਨੂੰ ਛੱਡੋ ਇਸ ਪਾਸੇ ਤੋਂ, ਮੈਂ ਤਾਂ ਆਪਣਾ ਕਾਰੋਬਾਰ ਕਰ ਲੂੰਗਾ। ਪਰ ਇਹ ਕੀ ਸਥਿਤੀ ਆ, ਉਹਨੂੰ ਵਾਰ-ਵਾਰ ਜਿਹੜਾ ਅਕਾਲੀ ਦਲ ਦੀ ਵਰਕਿੰਗ ਕਮੇਟੀ ਇਸ ਪਾਸੇ ਵੱਲ ਲਿਆ ਰਹੀ ਵੀ ਉਹੀ ਅੱਗੇ ਆਉਣਾ ਚਾਹੀਦਾ। ਕੀ ਤੁਸੀਂ ਇਸ ਸਥਿਤੀ ਨੂੰ ਕਿਵੇਂ ਦੇਖਦੇ ਹੋ?
ਦੇਖੋ, ਸਵਾਲ ਤਾਂ ਇਹ ਹੈ ਵੀ ਜਿਹਦੇ ਕੋਲ ਪੈਸੇ ਆ, ਅਕਾਲੀ ਦਲ ਜਾਂ ਪੋਲੀਟੀਕਲ ਪਾਰਟੀ ਉਹੀ ਕੁਛ ਚਲਾਉਂਦਾ। ਤੇ ਇਹ ਗੱਲ ਹੁਣ ਸਪਸ਼ਟ ਹੋਣੀ ਚਾਹੀਦੀ ਹੈ। 5 ਜਾਂ 6 ਤਰੀਕ ਨੂੰ ਬਿਲਕੁਲ ਹੀ ਇੱਥੇ ਫਰਵਰੀ ਨੂੰ ਉਸਨੇ ਬਿਲਕੁਲ ਕਹਿ ਹੀ ਦਿੱਤਾ ਸੀ ਬਈ ਮੈਂ ਤਾਂ ਐਵੇਂ ਉੱਥੇ ਕਹਿ ਬੈਠਾ, ਸੁਖਬੀਰ ਸਿੰਘ ਬਾਦਲ ਨੇ ਓਪਨ ਪਬਲਿਕ ਬਿਆਨ ਦਿੱਤਾ, ਮੈਂ ਤਾਂ ਕਹਿ ਬੈਠਾ, ਮੰਨ ਲਿਆ ਵੀ ਮੈਂ ਸਾਰੀ ਗੱਲ ਆਪਦੀ ਝੋਲੀ ਪਾਉਣਾ, ਤੇ ਗੱਲ ਤਾਂ ਮੇਰੀ ਹੈ ਨਹੀਂ ਸੀ, ਉਹ ਤਾਂ ਗੱਲਾਂ ਗਲਤ ਹੈ ਸਾਰੀਆਂ, ਉਦੋਂ ਹੀ ਮੁੱਕਰ ਗਿਆ ਸੀ। ਉਸ ਦੇ ਉੱਤੋਂ ਕਲੀਅਰ ਹੈ ਜਿਹੜਾ ਕੁਛ ਅਕਾਲੀ ਦਲ ਪ੍ਰਕਾਸ਼ ਸਿੰਘ ਸੁਖਬੀਰ ਬਾਦਲ ਦਾ ਧੜਾ ਕਰ ਰਿਹਾ, ਉਹ ਉਸਨੇ 5-6 ਤਰੀਕ ਨੂੰ ਕਲੀਅਰ ਕਰਤਾ ਸੀ ਪਬਲਿਕਲੀ ਬੋਲ ਕੇ। ਇਸ ਕਰਕੇ ਉਹ ਉਸੇ ਲੈਵਲ ਤੇ ਕਰ ਰਿਹਾ। ਦੂਜੇ ਪਾਸੇ ਜਿਹੜਾ ਜੇ ਬਾਕੀ ਧੜਾ ਜਿਹੜਾ ਹੈ ਸੁਧਾਰ ਅਕਾਲੀ ਦਲ ਹੈ, ਉਹਦੇ 'ਚ ਵੀ ਕੋਈ ਬਹੁਤੀ ਜਾਨ ਲੱਗਦੀ ਨਹੀਂ ਗੀ। ਦੇਖੋ ਹੁਣ ਕੱਲ੍ਹ ਪਤਾ ਲੱਗੇਗਾ ਕੀ ਕਰੇਗਾ। ਕੱਲ੍ਹ ਅਸੀਂ ਉਦੋਂ ਪਹਿਲਾਂ ਨਹੀਂ ਕੁਛ ਨਾ ਕਮੈਂਟ ਕਰੀਏ ਤਾਂ ਠੀਕ ਹੈ। ਹਾਂਜੀ।
ਤੇ ਅੱਗੇ ਕਿਵੇਂ ਇਹ ਕੰਮ ਚੱਲੇਗਾ? ਮੈਨੂੰ ਤਾਂ ਲੱਗਦਾ ਨਹੀਂ ਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਇਹਨਾਂ ਦੀ ਏਕਤਾ ਨਹੀਂ ਹੁੰਦੀ ਜਾਂ ਕੋਈ ਹੋਰ ਸਟੈਪ ਨਹੀਂ ਲੈਂਦੇ ਤਾਂ ਇਹ ਏਕਤਾ ਦਾ ਕੰਮ ਜਿਹੜਾ ਵਿੱਚੇ ਵਿਚਾਲੇ ਲਟਕ ਜਾਏਗਾ, ਐਵੇਂ ਹੀ ਮੇਰੇ ਖਿਆਲ ਭੰਬਲ ਭੂਸਾ ਜਿਹੜਾ ਬਣਿਆ ਰਹੇਗਾ।
ਵੀ ਏਕਤਾ ਹੋਵੇ ਨਾ ਹੋਵੇ, ਸਵਾਲ ਹੈ ਵੀ ਅਕਾਲੀ ਦਲ ਕੋਲੇ ਪੋਲੀਟੀਕਲ ਲੈਵਲ ਦੀ ਕੋਈ ਪੋਜੀਸ਼ਨ ਆਏਗੀ ਕਿ ਨਹੀਂ, ਸਿਆਸੀ ਲੈਵਲ ਦੀ ਲੋਕਾਂ 'ਚ ਉਹਦੀ ਕੋਈ ਗੱਲ ਜਾਵੇਗੀ ਕਿ ਨਹੀਂ। ਹੁਣ 17 ਤੋਂ ਲੈ ਕੇ 7 ਸਾਲ ਹੋ ਗਏ ਆ ਹੁਣ ਤੱਕ, 17 ਤੋਂ ਲੈ ਕੇ ਲਗਾਤਾਰ ਹਾਰ ਰਿਹਾ। 7 ਸਾਲਾਂ 'ਚ ਤਾਂ ਤੁਹਾਡੀ ਕੋਸ਼ਿਸ਼ ਸਾਰੇ ਤੁਸੀਂ ਇਕੱਠੇ ਸੀਗੇ, ਏਕਤਾ ਹੀ ਸੀ ਤੁਹਾਡੀ ਪਿਛਲੇ 6 ਮਹੀਨੇ ਪਹਿਲਾਂ ਤੱਕ, ਤੇ ਏਕਤਾ ਸੀ, ਤੁਹਾਡਾ ਕੁਝ ਨਹੀਂ ਬਣ ਸਕਿਆ ਸੀ।
ਹਾਂਜੀ ਹਾਂਜੀ, ਏਕਤਾ ਹੀ ਸੀਗੀ।
ਹੁਣ ਵੀ ਇਹ ਹੈ ਵੀ ਤੁਸੀਂ ਪੋਲੀਟੀਕਲ ਪੋਜੀਸ਼ਨ ਤਾਂ ਕੋਈ ਲੈਂਦੇ ਨਹੀਂ। ਅਕਾਲ ਤਖਤ ਤੋਂ ਕਿੰਨੀ ਕੁ ਜਿਹੜੀ ਸਿਆਸੀ ਪੂੰਜੀ ਉਹਦੇ ਚੋਂ ਕੱਢ ਲਓਗੇ ਇਹੋ ਜਿਹੀਆਂ ਗੱਲਾਂ 'ਚ? ਅਕਾਲ ਤਖਤ ਦੇ ਰਾਹੀਂ ਸਿਆਸੀ ਪੂੰਜੀ ਕਿੰਨੀ ਕੁ ਤੁਹਾਡੇ ਇਕੱਠੀ ਹੋ ਜੂ ਤੁਹਾਡੇ ਲਈ? ਸਿੱਖਾਂ 'ਚ ਵੀ ਕਿੰਨਾ ਕੁ ਪੰਥ ਤੁਹਾਡੇ ਪਿੱਛੇ ਹੋ ਜੂ ਅਕਾਲ ਤਖਤ ਨੂੰ ਵਰਤ ਕੇ? ਇਹ ਨਹੀਂ ਹੋ ਸਕਦਾ। ਸਵਾਲ ਹੈ ਵੀ ਤੁਹਾਡੀ ਸਿਆਸਤ ਕੀ ਕਰਨਾ। ਸਿਆਸਤ ਤੁਸੀਂ ਹਜੇ ਤੱਕ ਉਹੀ ਕਰਨਾ ਚਾਹੁੰਦੇ ਜਿਹੜੀ ਬੀਜੇਪੀ ਨਾਲ ਕਰ ਰਹੇ ਸੀਗੇ ਪਹਿਲਾਂ ਰਲ ਕੇ, ਪਿਛਲੇ 30, 35, 40 ਸਾਲ ਤੋਂ ਕਰ ਰਹੇ ਹੋ। ਉਹੀ ਹੈ ਜਿਹੜਾ ਸੁਧਾਰ ਲਹਿਰ ਵਾਲੇ ਆ, ਬਾਗੀ ਧੜਾ, ਉਹ ਵੀ ਉਹੀ ਕਰਨਾ ਚਾਹੁੰਦਾ। ਤੇ ਤੁਹਾਡੀ ਜਿਹੜੀ ਤੁਹਾਨੂੰ ਜੇ ਹਰਾਇਆ, ਤੁਹਾਨੂੰ ਲੋਕਾਂ ਨੇ ਛੱਡਿਆ, ਅਕਾਲੀ ਦਲ ਨੂੰ ਛੱਡਿਆ, ਦੋਨਾਂ ਗਰੁੱਪਾਂ ਨੂੰ ਹੀ ਛੱਡਿਆ, ਪਰ ਛੱਡਿਆ ਇਸੇ ਕਰਕੇ ਵੀ ਤੁਹਾਡੀ ਪੋਲਿਟਿਕਸ ਪੰਜਾਬ ਪੱਖੀ ਜਾਂ ਲੋਕ ਪੱਖੀ ਜਾਂ ਸਿੱਖਾਂ ਪੱਖੀ ਵੀ ਨਹੀਂ ਹੈ। ਤੇ ਹੁਣ ਉਹਨੂੰ ਤਾਂ ਤੁਸੀਂ ਬਦਲਣਾ ਨਹੀਂ ਚਾਹੁੰਦੇ, ਉਹਨੂੰ ਛੇੜਨਾ ਨਹੀਂ ਚਾਹੁੰਦੇ। ਅਕਾਲ ਤਖਤ ਦਾ ਰੋਜ਼ ਗੱਲਾਂ ਬਾਤਾਂ ਕਰਕੇ ਇਹ ਚਾਹੁੰਦੇ ਆ ਵੀ ਤੁਸੀਂ ਲਾਈਮਲਾਈਟ 'ਚ ਬਣੇ ਰਹੋ, ਮੀਡੀਆ 'ਚ ਤੁਹਾਡਾ ਨਾਂ ਚੱਲਦਾ ਰਹੇ ਤੇ ਤੁਹਾਡੇ ਬਾਰੇ ਗੱਲਾਂ ਹੁੰਦੀਆਂ ਰਹਿਣ ਤੇ ਤੁਹਾਡਾ ਨਾਂ ਬਣਿਆ ਰਹੇ ਵੀ ਅਸੀਂ ਵੀ ਲੀਡਰ ਅਸੀਂ ਹੈ ਸਿੱਖਾਂ ਦੇ, ਇਹ ਕਰ ਰਹੇ ਹੋ। ਹਾਂਜੀ।
ਇਸ ਤੋਂ ਅੱਗੇ ਜਿਹੜਾ ਮਸਲਾ ਹੈਗਾ ਪੰਜਾਬ ਦਾ ਜਿਹੜਾ, ਉਹ ਕਿਸਾਨੀ ਦਾ ਮਸਲਾ ਹੈਗਾ। ਕਿਸਾਨੀ ਦੇ ਇੱਕ ਜਿਹੜੇ ਤਿੰਨ ਧਿਰਾਂ ਨੇ, ਜਿਹੜੇ ਇੱਕ ਸ਼ੰਭੂ ਬਾਰਡਰ ਤੇ ਬੈਠੇ, ਦੂਜੇ ਖਨੌਰੀ ਤੇ, ਉਹਨਾਂ ਦੀ ਇੱਕ ਮੀਟਿੰਗ 12 ਤੇ ਐਸਕੇਐਮ ਨਾਲ ਹੋਣੀ ਹੈ। ਉਸ ਤੋਂ ਇਲਾਵਾ ਇੱਕ ਮੀਟਿੰਗ ਉਹ ਤੋਂ ਪਹਿਲਾਂ ਵੀ ਹੋ ਰਹੀ ਹੈ। ਉਹ ਮੀਟਿੰਗ ਐਸਕੇਐਮ ਨੇ ਕਰਨੀ ਹੈ ਤੇ ਉਹਦੇ 'ਚ ਉਹਨਾਂ ਨੇ ਆਪਣੀ ਅਗਲੀ ਰਣਨੀਤੀ ਤੈਅ ਕਰਨੀ ਹੈ ਵੀ ਆਉਣ ਵਾਲੇ ਫਿਊਚਰ ਦੇ ਵਿੱਚ ਜਿਹੜਾ ਉਹਨਾਂ ਨੇ ਸੱਦਾ ਦਿੱਤਾ। ਤੇ ਜਿਹੜਾ ਡੱਲੇਵਾਲ ਉਹਨਾਂ ਦਾ ਮਰਨ ਵਰਤ ਸੀਗਾ, ਉਹ ਜਿੱਦਣ ਦਾ ਗਲੂਕੋਸ ਲੱਗਾ ਉਹਦੇ ਤੋਂ ਬਾਅਦ ਤਾਂ ਉਹ ਭੁੱਖ ਹੜਤਾਲ ਹੀ ਰਹਿ ਗਈ ਹੈ। ਜਿੰਨੇ ਡਾਕਟਰ ਨਾਲ ਗੱਲ ਕਰੋ, ਉਹ ਕਹਿੰਦੇ ਵੀ ਹੁਣ ਇਹ ਜੋ ਬੰਦੇ ਨੂੰ ਇਨਟੇਕ ਮਿਲਦੀ ਹੈ ਉਹ ਮਰਨ ਵਰਤ ਨਹੀਂ ਰਹਿ ਜਾਂਦਾ। ਤੇ ਭੁੱਖ ਹੜਤਾਲ ਦੇ ਵਿੱਚ ਤਾਂ ਕਈ ਲੋਕ ਜਿਹੜੇ ਆ ਉਹ ਪਹਿਲਾਂ ਵੀ ਰਹੇ ਆ, ਪਹਿਲਾਂ ਵੀ ਲੰਮਾ ਲੰਮਾ ਸਮਾਂ ਕੱਟ ਜਾਂਦੇ ਆ। ਸੋ ਇਹ ਕਿਸਾਨੀ ਅੰਦੋਲਨ ਕਿੱਧਰ ਨੂੰ ਜਾਏਗਾ? ਡੱਲੇਵਾਲ ਦਾ ਜਿਹੜੇ ਸਵਾਲ ਹੈ, ਉਹਨਾਂ ਨੇ 12 ਨੂੰ ਇਕੱਠ ਸੱਦਿਆ, ਕੀ ਸਥਿਤੀ ਤੁਸੀਂ ਟੋਟਲ ਕਿਸਾਨ ਅੰਦੋਲਨ ਦੀ ਦੇਖਦੇ ਹੋ?
ਵੇਖੋ, ਮੈਂ ਜਿੱਥੋਂ ਤੱਕ ਦੇਖੀਏ ਡੱਲੇਵਾਲ ਤੇ ਇੱਕ ਸੈਂਟਰ ਦਾ ਪ੍ਰੋਜੈਕਟ ਸੀ ਵੀ ਕਿਸਾਨ ਦਾ 2021 ਤੋਂ ਬਾਅਦ ਜਿਹੜਾ ਬਹੁਤ ਵੱਡਾ ਸੰਗਠਨ ਪੰਜਾਬ ਚੋਂ ਸ਼ੁਰੂ ਹੋਇਆ ਸੀ ਜਾਂ ਪੰਜਾਬ ਚੋਂ ਸ਼ੁਰੂ ਹੋ ਕੇ ਦੇਸ਼ ਵਿਆਪੀ ਜਿੱਤ ਪ੍ਰਾਪਤ ਹੋਈ ਸੀ, ਇਸ ਯੂਨਿਟੀ ਨੂੰ, ਇਸ ਏਕਤਾ ਨੂੰ ਤੋੜਿਆ ਜਾਵੇ। ਉਹਦੇ 'ਚ ਸੈਂਟਰ ਦਾ ਪ੍ਰੋਜੈਕਟ ਕਾਮਯਾਬ ਹੋ ਗਿਆ ਯੂਨਿਟੀ ਤੋੜਨ ਦੇ ਵਿੱਚ। ਹੁਣ ਤੁਸੀਂ ਕਹੀ ਜਾਂਦਾ ਡੱਲੇਵਾਲ, jagjit singh dallewal ਬਿਆਨ ਦੇਈ ਜਾਂਦਾ ਜੀ ਆਪਾਂ ਸਾਰੇ ਇਕੱਠੇ ਹੋ ਜਾਈਏ। ਉਹਦੇ ਇਕੱਠੇ ਹੋਣ ਦਾ ਸਿਰਫ ਇੰਨਾ ਮਤਲਬ ਵੀ ਸਾਰੇ ਆ ਕੇ ਮੇਰੇ ਪਿੱਛੇ ਲੱਗ ਜਾਓ, ਜੋ ਮੈਂ ਕਰ ਰਿਹਾ ਮੈਨੂੰ ਆ ਕੇ ਸਪੋਰਟ ਦੇ ਦਿਓ। ਉਹਦੇ ਇਕੱਠੇ ਹੋਣ ਦੀ ਮਤਲਬ ਤਾਂ ਇਹ ਹੈ। ਜੇ ਇਹ ਨਾ ਹੁੰਦਾ, ਤੋੜਨ ਵਾਲੀ ਪ੍ਰਕਿਰਿਆ ਵਿੱਚ ਡੱਲੇਵਾਲ ਨਾ, ਯੂਨਿਟੀ ਤੋੜਨ ਵਾਲੀ ਵਿੱਚ ਨਾ ਹੁੰਦਾ, ਤਾਂ ਉਹਨੂੰ ਚਾਹੀਦਾ ਸੀ ਵੀ ਜਦੋਂ 18 ਤਰੀਕ ਦੀ ਮੀਟਿੰਗ ਰੱਖੀ ਸੀਗੀ, ਐਸੇ ਪਿਛਲੇ 18 ਦੀ ਰੱਖੀ ਸੀ, ਤਾਂ ਉਸਨੇ 2 ਦਿਨ ਪਹਿਲਾਂ ਆਪਣੇ ਨਾਲ 111 ਹੋਰ ਬਹਾ ਲਏ, ਵਰਤ ਤੇ ਬਹਾ ਲਏ ਬੰਦੇ।
ਤੇ ਇਹ ਫੇਰ ਉਸ ਦੇ ਪਿੱਛੋਂ ਨਾਲ ਦੀ ਨਾਲ ਹੀ ਇਹ ਕੁਛ ਇਹ ਗਿਣੀ ਮਿਥੀ ਸਾਜ਼ਿਸ਼ ਨਹੀਂ ਲੱਗਦੀ, ਨਾਲ ਦੀ ਨਾਲ ਦਿੱਲੀ ਤੋਂ ਬੰਦਾ ਆ ਗਿਆ ਤੁਹਾਨੂੰ ਗੱਲਬਾਤ ਦਾ ਸੱਦਾ ਲੈ ਕੇ। ਤਾਂ ਇਹਦਾ ਮਤਲਬ ਵੀ ਤੁਸੀਂ ਇਹ ਸਾਰਾ ਕੁਝ ਹੋ ਰਿਹਾ ਹੈਗਾ, ਪਰਦੇ ਪਿੱਛੇ ਹੋ ਰਿਹਾ, ਕਿਉਂ ਹੋ ਰਿਹਾ ਸਾਰਾ ਕੁਝ? ਏਕਤਾ ਵਾਲੀ ਗੱਲ ਤਾਂ ਤੁਸੀਂ ਹੁਣ ਜੇ ਏਕਤਾ ਵਾਲੀ ਗੱਲ ਦੇ ਲਈ 12 ਤਰੀਕ ਦੀ ਕਦੋਂ ਦੀ ਮੀਟਿੰਗ ਰੱਖੀ ਹੈ, 18 ਦੇ ਵੇਲੇ ਹੀ 12 ਦੀ ਰੱਖੀ ਗਈ ਸੀਗੀ, 18 ਦੀ ਮੀਟਿੰਗ ਤੋਂ ਬਾਅਦ ਹੀ। ਤੇ ਹੁਣ ਤੁਸੀਂ ਹੁਣ ਥੋੜੇ ਦਿਨ ਪਹਿਲਾਂ ਇਹ ਕਹਿਤਾ ਜੀ ਅਸੀਂ ਤਾਂ ਮਹਾ ਪੰਚਾਇਤ ਬਣਾਉਣੀ ਹੈ, ਮਹਾ ਕਿਸਾਨ ਪੰਚਾਇਤ ਬਣਾਉਣੀ ਹੈ, 12 ਤਰੀਕ ਨੂੰ ਡੱਲੇਵਾਲ ਵਾਲਿਆਂ ਨੇ ਇਹ ਦੇਤਾ ਭਾਸ਼ਣ। ਹਰ ਗੱਲ ਤੋੜਨ ਦੀ ਗੱਲ ਕਰ ਰਹੇ ਹੋ। ਇਸ ਕਰਕੇ ਸਰਕਾਰ ਕੌਣ ਕੀ ਕਰਦਾ, ਪਰ ਇੱਕ ਗੱਲ ਜ਼ਰੂਰ ਸਪਸ਼ਟ ਹੈ, ਕੌਣ ਸਾਥ ਦਿੰਦਾ ਹੈ ਲੋਕਾਂ ਨੂੰ ਸਭ ਪਤਾ ਹੈ। ਪਰ ਇਹ ਹੈ ਵੀ ਜੋ ਏਕਤਾ ਤੋੜਨਾ ਚਾਹੁੰਦੇ ਸੀ ਦਿੱਲੀ, ਉਹ ਤੋੜਤੀ ਹੈ, ਏਕਤਾ ਦੇ ਕੋਈ ਗੱਲ ਹੀ ਨਹੀਂ ਹੁਣ। ਹੁਣ ਇਸ ਕਰਕੇ ਨਾ ਕਿਸਾਨੀ ਨੂੰ ਮਿਲਣ ਦਾ ਕੀ ਮਿਲੂ, ਹਜੇ ਗੱਲਬਾਤ ਹੋਊ, ਗੱਲਬਾਤ 12 ਤਰੀਕ ਦੀ ਗੱਲਬਾਤ ਫਰਵਰੀ ਦੀ ਹੋਣੀ, ਉਹ ਚੰਡੀਗੜ੍ਹ ਹੋ ਜਾਏ, ਦਿੱਲੀ ਹੋ ਜਾਏ, ਆ 14 ਫਰਵਰੀ ਨੂੰ ਦਿੱਲੀ ਹੋ ਜੇ, ਇੱਥੇ ਹੋ ਜਾ, 14 ਅਗਸਤ ਤੱਕ ਵੀ ਜਾ ਸਕਦੇ ਆ, ਸਤੰਬਰ ਤੱਕ ਵੀ ਜਾ ਸਕਦੇ ਆ, ਅਗਲੇ ਕਿਸੇ ਮਹੀਨੇ ਦੀ, ਅਗਲੇ ਕਿਸੇ ਸਾਲ ਦੀ 14 ਤਰੀਕ ਤੱਕ ਜਾ ਸਕਦੇ, ਜਿੰਨਾ ਤੁਹਾਡੇ ਕੋਲੇ ਪ੍ਰੈਸ਼ਰ ਨਹੀਂ ਪਿੱਛੇ।
ਹਾਂ, 14 ਫਰਵਰੀ ਨੂੰ ਹੋਣੀ ਗੱਲਬਾਤ ਤਾਂ।
ਤੇ ਹੁਣ ਤੁਸੀਂ ਇਹ ਜਿਹੜੀ ਟਰੈਕਟਰ 26 ਤਰੀਕ ਨੂੰ ਟਰੈਕਟਰ ਮਾਰਚ ਹੋਏ ਸੀ, ਉਦੋਂ ਵੀ ਤੁਸੀਂ ਦੋਨੋਂ ਗਰੁੱਪਾਂ ਨੇ ਅਲੱਗ-ਅਲੱਗ ਕੀਤੇ ਆ। SKM ਨੇ ਆਪਦੇ ਲੈਵਲ ਤੇ ਕੀਤੀ ਹੈ ਤੇ ਇਸ ਨੇ ਡੱਲੇਵਾਲ ਤੇ ਇਹਨਾਂ ਨੇ ਸ਼ੰਭੂ ਤੇ ਖਨੌਰੀ ਬਾਰਡਰ ਵਾਲਿਆਂ ਨੇ ਆਪਦੇ ਲੈਵਲ ਤੇ ਟਰੈਕਟਰ ਮਾਰਚ ਕੀਤਾ। ਉਹ ਦੋਨਾਂ ਦਾ ਇੱਕ ਸਾਂਝਾ ਪ੍ਰੋਗਰਾਮ ਨਹੀਂ ਸੀ। ਹਜੇ ਵੀ ਦੇਖਾਂਗੇ ਦੇਖਾਂਗੇ ਅਸੀਂ, ਉਹ ਸਾਡਾ ਪਤਾ ਨਹੀਂ ਮੌਕੇ ਤੇ ਆ ਕੇ ਟਰੈਕਟਰਾਂ ਦਾ ਮੂੰਹ ਕਿੱਧਰ ਨੂੰ ਹੋਵੇ। ਇਹ ਤਾਂ ਖਨੌਰੀ ਬਾਰਡਰ ਤੋਂ ਮੈਸੇਜ ਆ ਰਿਹਾ ਸੀ। ਤਾਂ ਇਸ ਕਰਕੇ ਉਹ ਏਕਤਾ ਕਰਨਾ ਹੀ ਨਹੀਂ ਚਾਹੁੰਦੇ, ਉਹ ਤਾਂ ਗਿਣ ਮਿੱਥ ਕੇ ਬੈਠੇ ਆ ਵੀ ਏਕਤਾ ਹੋਣ ਨਹੀਂ ਦੇਣੀ ਜਾਂ ਤੋੜਨੀ ਆ। ਤਾਂ ਫਿਰ ਇਸ ਕਰਕੇ ਇਸ ਮਾਹੌਲ ਦੇ ਵਿੱਚੋਂ ਕੀ ਬਣਨਾ, ਕੁਛ ਨਹੀਂ ਬਣਨਾ, ਗੱਲਬਾਤ ਹੋਈ ਜਾਊ। ਬਾਕੀ ਡੱਲੇਵਾਲ ਦਾ ਬਿਲਕੁਲ ਠੀਕ ਹੈ ਵੀ ਕੋਈ ਹੁਣ ਮਰਨ ਵਰਤ ਨਹੀਂ ਰਹਿ ਗਿਆ, ਉਹਦਾ ਭੁੱਖ ਹੜਤਾਲ ਹੈ। ਭੁੱਖ ਹੜਤਾਲ ਜਿੰਨੇ ਕੁ ਦਿਨ, ਜਿੰਨੇ ਤੁਸੀਂ ਬਾਈ ਤੁਸੀਂ ਉਹ ਮੈਰਾਥਨ ਵੀ ਬਹਾ ਦਿਓ ਵੀ ਇੱਧਰ ਮੇਰੇ ਪਿੱਛੋਂ ਫਲਾਨਾ ਬਹਿੰਦਾ, ਫਲਾਨਾ ਬਹਿੰਦਾ, ਭੁੱਖ ਹੜਤਾਲ ਇਸ ਕਿਸਮ ਦੀ ਵੀ ਕਰ ਸਕਦੇ ਹੋ। ਉਹ ਹੁਣ ਭੁੱਖ ਹੜਤਾਲ ਦਾ ਕੋਈ ਮੀਨਿੰਗ ਨਹੀਂ ਰਹਿ ਗਿਆ। ਇਰੋਮ ਸ਼ਰਮੀਲਾ ਮਨੀਪੁਰ ਵਾਲੀ, ਉਹ 16 ਸਾਲ ਇਸ ਕਿਸਮ ਦੀ ਮੈਡੀਕਲ ਏਡ ਦੇ ਸਹਾਰੇ 16 ਸਾਲ ਹੋ ਰਹੀ ਹੈ ਭੁੱਖ ਹੜਤਾਲ ਤੇ।
ਹਾਂਜੀ ਹਾਂਜੀ,
ਸੂਰਤ ਸਿੰਘ 10 ਸਾਲ ਕੱਟ ਗਿਆ। ਤੇ ਉਹ ਇਹ ਸਾਰੇ ਇਸ ਕਿਸਮ ਦੀ ਭੁੱਖ ਹੜਤਾਲ ਨੂੰ ਤੁਸੀਂ ਕਿਵੇਂ ਕਰੋਗੇ ਵੀ ਇਹ ਭੁੱਖ ਹੜਤਾਲ ਕੀ ਹੈ ਕੀ ਨਹੀਂ? ਐਵੇਂ ਕਹਿ ਦੇਣਾ ਅੱਜ ਮੇਰਾ 64ਵਾਂ ਦਿਨ ਹੋ ਗਿਆ, ਅੱਜ 65ਵਾਂ ਹੋ ਗਿਆ, 66ਵਾਂ ਹੋ ਗਿਆ ਦਿਨ। ਇਹ ਹੁਣ ਆਪਦੀ ਤਸੱਲੀ ਹੈ ਜਾਂ ਉੱਥੇ ਬੋਲਣ ਵਾਲੇ ਜਿਹੜੇ ਪ੍ਰੈਸ ਉਹਨਾਂ ਦੇ ਹੱਕ 'ਚ ਗੱਲ ਕਰ ਰਿਹਾ ਉਹ ਕਰਦਾ ਰਹੇਗਾ। ਤੇ ਉਹ ਕਿਉਂ ਕਰਦਾ, ਕਿਵੇਂ ਕਰਦਾ, ਇਹਦੀ ਵੀ ਨਹੀਂ ਸਮਝ ਆਉਂਦੀ, ਕਿਉਂਕਿ ਉਹਨਾਂ ਨੂੰ ਲੱਗਦਾ ਪ੍ਰੈਸ ਵੀ ਕੁਛ ਇਹੋ ਜਿਹਾ ਗੋਦੀ ਮੀਡੀਆ, ਜਿਹਨੂੰ ਇਹ ਹੁੰਦਾ ਗੋਦੀ ਮੀਡੀਆ ਨੂੰ ਵੀ ਉੱਤੋਂ ਇੰਸਟਰਕਸ਼ਨਾਂ ਹੁੰਦੀਆਂ ਵੀ ਆਪਾਂ ਤੋੜਨ ਵਾਲਾ ਕੰਮ ਕਰਨਾ ਯੂਨਿਟੀ ਦਾ, ਉਹ ਇਸ ਕਰਕੇ ਉਹ ਗੱਲ ਨੂੰ ਵਧਾ ਚੜਾ ਕੇ ਵੀ ਪੇਸ਼ ਕਰ ਰਿਹਾ। ਦੋਨੋਂ ਇਸੇ ਕਰਕੇ ਖਨੌਰੀ ਤੇ ਸ਼ੰਭੂ ਬਾਰਡਰ ਨੂੰ ਮੇਨ ਸਟ੍ਰੀਮ ਮੀਡੀਆ ਜਾਂ ਖਾਸ ਕਰਕੇ ਗੋਦੀ ਮੀਡੀਆ ਦੇ ਵਿੱਚ ਬਹੁਤ ਕਵਰੇਜ ਮਿਲੀ ਹੈ।
ਉਹ ਇਹ ਮਿਲਣ ਦਾ ਕਾਰਨ ਇਹ ਹੈ ਵੀ ਇਹਦੇ ਪਿੱਛੇ ਕੁਛ ਨਾ ਕੁਛ ਹੱਥ ਹੈ, ਕੋਈ ਡਿਜ਼ਾਈਨ ਹੈ। ਤੇ ਇਸ ਕਰਕੇ ਸਾਨੂੰ ਇਹਦੇ ਬਾਰੇ ਕੋਈ ਬਹੁਤਾ ਸਾਨੂੰ ਕੋਈ ਹੁਣ ਭੁਲੇਖੇ ਭਲੂਖੇ ਨਹੀਂ, ਨਾ ਭੁਲੇਖੇ ਦੂਰ ਤੱਕ ਪਾਏ ਜਾ ਸਕਦੇ। ਹਾਂਜੀ।
ਇਸ ਦਾ ਮਤਲਬ ਇਹ ਹੋ ਗਿਆ ਵੀ SKM ਨੂੰ ਜਿਹੜਾ ਵੱਡਾ ਮੋਰਚਾ, ਉਹਨੂੰ ਨਵੇਂ ਸਿਰਿਓਂ ਆਪਣੀ ਰਣਨੀਤੀ ਜਿਹੜੀ ਉਹ ਤੈਅ ਕਰਨੀ ਪਊਗੀ ਵੀ ਕਿਵੇਂ ਉਹਨਾਂ ਨੇ ਜਿਹੜਾ ਨਵਾਂ ਮੰਡੀਕਰਨ ਦੇ ਖਰੜਾ ਆਇਆ ਉਹਦਾ ਕਿਵੇਂ ਅਪੋਜ਼ ਕਰਨਾ, ਕਿਵੇਂ ਵਿਰੋਧ ਕਰਨਾ, ਉਹਦੇ ਲਈ ਜਨਤਕ ਲਾਮਬੰਦੀ ਕਿਵੇਂ ਕਰਨੀ।
ਇਹ ਹੁਣ ਸਾਨੂੰ ਨਹੀਂ ਪਤਾ ਉਹ ਕੀ ਕਰ ਸਕਣਗੇ। ਅਸੀਂ ਚਲੋ ਅਸੀਂ ਇਹ ਕੋਈ ਇੱਕ ਇਸ ਪਾਸਿਓਂ ਤਾਂ ਅਸੀਂ ਗੱਲ ਨਹੀਂ ਕਰ ਰਹੇ ਵੀ SKM ਵਾਲੀ ਸਾਈਡ ਤੋਂ ਕਰ ਰਹੇ ਹਾਂ। ਸਵਾਲ ਤਾਂ ਇਹ ਵੀ SKM ਕਿੰਨਾ ਕਾਮਯਾਬ ਹੁੰਦਾ, ਕਿੰਨਾ ਕੁ ਨਹੀਂ ਹੁੰਦਾ, ਕੀ ਰਣਨੀਤੀ ਨਵੀਂ ਬਣਾ ਸਕਦਾ ਕਿ ਨਹੀਂ ਬਣਾ ਸਕਦਾ, ਇਹ ਤਾਂ ਹੁਣ ਟਾਈਮ ਦੱਸੇਗਾ। ਸਵਾਲ ਹੈ ਵੀ ਕੇਰਾਂ ਇਹ ਖੰਡਿਤ ਹੋ ਗਿਆ ਸਾਰਾ ਕੁਝ, ਕੇਰਾਂ ਯੂਨਿਟੀ ਟੁੱਟ ਗਈ ਹੈ, ਇਹ ਸੈਂਟਰ ਨੂੰ ਵੀ ਪਤਾ। ਸੈਂਟਰ ਕੋਲ ਤਾਂ ਮਿੰਟ ਮਿੰਟ ਦੀ ਇਸ ਗੱਲ ਦੀ ਰਿਪੋਰਟ ਹੈਗੀ ਹੈ ਕਿੰਨੀ ਖੰਡਿਤ ਹੋ ਗਈ। ਇਸ ਕਰਕੇ ਇਹੀ ਜਿਹੜੀ ਖੰਡਿਤ ਕਰਨ ਦੀ ਪ੍ਰਕਿਰਿਆ ਸੀ, ਯੂਨਿਟੀ ਤੋੜਨ ਦੀ ਪ੍ਰਕਿਰਿਆ ਸੀ, ਇਸੇ ਕਰਕੇ ਇੱਕ ਵਾਰ ਵੀ ਪੰਜਾਬ ਦਾ CM ਨਹੀਂ ਬੋਲਿਆ, ਚੀਫ ਮਿਨਿਸਟਰ ਨਹੀਂ ਬੋਲਿਆ ਇਹਦੇ ਤੇ, ਕਿੰਨੇ ਮਹੀਨੇ ਦੀ ਇਹਦੇ ਵਰਤ ਤੇ ਨਹੀਂ ਬੋਲਿਆ। 50ਵੇਂ ਦਿਨ ਤੱਕ ਤਾਂ ਕੋਈ ਇਹੋ ਜਿਹੀ ਗੱਲ ਨਹੀਂ ਸੀ ਲੱਗਦੀ, ਜਿੰਨਾ ਚਿਰ ਇਹਨੇ ਨਹੀਂ ਮੈਡੀਕਲ ਲੇਬਲਿੰਗ ਤਾਂ ਵੀ ਨਹੀਂ ਬੋਲਿਆ, ਜਦੋਂ ਕੋਈ ਲੋਕਾਂ 'ਚ ਬੜੀ ਹਮਦਰਦੀ ਦਾ ਮਾਹੌਲ ਖੜਾ ਹੋ ਗਿਆ ਸੀਗਾ। ਇਹ ਨਹੀਂ ਬੋਲਿਆ ਤਾਂ ਉਹਨਾਂ ਨੂੰ ਪਤਾ ਸੀ ਵੀ ਇਹ ਕਿੱਥੇ ਗੱਲ ਜਾਣੀ ਹੈ, ਇਹ ਕਿੱਥੇ ਖੜਨੀ ਹੈ। ਤਾਂ ਇੱਕ ਮਤਲਬ ਕਿ ਜੁਆਇੰਟ ਸੈਕਟਰੀ ਲੈਵਲ ਦਾ ਬੰਦਾ ਲੈਟਰ ਲੈ ਕੇ ਆ ਗਿਆ ਸੀ, ਉਹ ਲੈਟਰ ਸਾਰਾ ਪ੍ਰੈਸ ਵਿੱਚ ਛਪਿਆ ਤੇ ਲੈਟਰ ਉਹਦੇ ਨਾਲ ਕਿੰਨੀ ਕੁ ਪ੍ਰਾਪਤੀ ਹੋ ਗਈ ਵੀ ਤੁਸੀਂ ਵਰਤ ਵੀ ਛੱਡਤਾ। ਇਸ ਕਰਕੇ ਸਾਰੀ ਗੱਲ ਬੜਾ ਕੋਈ ਬਹੁਤਾ ਇਹਦੇ ਪਿੱਛੇ ਕੁਛ ਕਹਿਣ ਦੀ ਜਾਂ ਸੋਚਣ ਦੀ ਗੱਲ ਨਹੀਂ ਰਹਿ ਗਈ। ਇਹ ਜਿਹੜਾ ਜਲਵਾ ਸੀਗਾ ਦਿੱਲੀ ਮੋਰਚੇ ਦਾ, ਉਹ ਜਲਵਾ ਖਤਮ ਕਰਨਾ ਚਾਹੁੰਦਾ ਸੀ ਸੈਂਟਰ, ਤੇ ਉਹਨਾਂ ਨੇ ਕਰਤਾ।
ਇੱਕ ਇਹਦੇ ਨਾਲ ਗੱਲ ਹੋਰ ਹੈ ਕਿ ਕੱਲ੍ਹ ਤੋਂ ਪਾਰਲੀਮੈਂਟ ਦਾ ਸਰਦ ਰੁੱਤ ਦਾ ਸੈਸ਼ਨ ਜਿਹੜਾ ਸ਼ੁਰੂ ਹੋ ਰਿਹਾ, ਉਹਦੇ ਵਿੱਚ ਤੁਹਾਨੂੰ ਲੱਗਦਾ ਕਿਸਾਨਾਂ ਦਾ ਕੋਈ ਮਾਮਲਾ ਉੱਠ ਸਕਦਾ ਹੈ?
ਕਿਸਾਨਾਂ ਦਾ ਉਹ ਤਾਂ ਮਾਮਲਾ ਹੀ ਨਹੀਂ ਉੱਠਣ ਦਿੰਦੇ ਕੋਈ ਗੱਲਬਾਤ। ਪਹਿਲੀ ਗੱਲ ਤਾਂ ਉਸ ਕਿਸਮ ਦੀ ਪਾਰਲੀਮੈਂਟ ਨਹੀਂ ਰਹਿ ਗਈ, ਉੱਠ ਖੜੂ ਮਸਲਾ ਤਾਂ ਫਿਰ ਅੱਜ ਕੱਲ੍ਹ ਤਾਂ ਸਿਸਟਮ ਹੈ ਵੀ ਪਾਰਲੀਮੈਂਟ 'ਚ ਅੱਗੇ ਚੱਲਦੀ ਹੁੰਦੀ ਸੀ। ਦੇਖੋ, ਬਜਟ 'ਚ ਕੋਈ ਮਨੋਵਰੇਬਿਲਟੀ, ਕੋਈ ਉਹਦੇ 'ਚ ਬਹੁਤੀ ਫੇਰ ਬਦਲ ਕਰਨ ਦਾ ਸਕੋਪ ਹੀ ਨਹੀਂ ਹੈ। ਸਕੋਪ ਉਦੋਂ ਹੁੰਦਾ ਸੀਗਾ ਜਦੋਂ ਹੁਣ GST ਲੱਗੀ ਹੈ, ਟੈਕਸ ਜਿਹੜਾ ਲੱਗਿਆ ਉਹਦਾ ਸਾਰੀਆਂ ਸਲੈਬਾਂ ਬੜੀਆਂ, ਟੈਕਸ ਲੱਗਿਆ ਤੇ ਕੀ ਰਹਿ ਗਿਆ ਹੁਣ? ਤੁਸੀਂ ਸਵਾਲ ਤਾਂ ਇੰਨਾ ਹੀ ਹੈ ਵੀ ਆਖਿਰ 1 ਜਾਂ 2% ਬਜਟ ਦਿੰਦੇ ਹੋ ਤੁਸੀਂ ਐਗਰੀਕਲਚਰ ਨੂੰ ਜਾਂ ਕਿਸੇ ਨੂੰ ਵੱਧ ਘੱਟ ਛੋਟਾ ਮੋਟਾ ਜਾਂ 5-7 ਹਜ਼ਾਰ, 5-700 ਕਰੋੜ ਦਾ ਫਰਕ ਸ਼ੱਕ ਜਾਂ ਇੱਧਰ ਉੱਧਰ ਕਰ ਦਿੰਦੇ ਹੋ। ਕਿਹੜੀ ਤੇ ਸਬਸਿਡੀ ਦੇਤੀ ਖਾਦ ਤੇ, ਕਿਹੜੀ ਤੇ ਨਹੀਂ ਦਿੱਤੀ, ਕਿਹੜੇ ਸਪਰੇਅ ਤੇ ਸਬਸਿਡੀ ਦੇਤੀ, ਇਹੋ ਜਿਹੀਆਂ ਛੋਟੀਆਂ ਮੋਟੀਆਂ ਗੱਲਾਂ ਆਉਣਗੀਆਂ, ਮੋਟੇ ਲੈਵਲ ਤੇ ਵੱਡਾ ਨਹੀਂ ਹੁੰਦਾ ਗੱਲਬਾਤ, ਨਾ ਹੈਲਥ ਉੱਤੇ, ਨਾ ਐਗਰੀਕਲਚਰ ਤੇ, ਨਾ ਐਜੂਕੇਸ਼ਨ ਤੇ। ਇਹਨਾਂ ਦੇ ਬਜਟ ਉੱਥੇ ਹੀ ਰਹਿਣੇ ਆ 3-4% ਦੇ ਆਲੇ ਦੁਆਲੇ ਤੱਕ। ਹਾਂ, ਕੋਈ ਵੱਡਾ ਵੱਡਾ ਹੈ ਹੀ ਨਹੀਂ, ਸਕੋਪ ਹੀ ਨਹੀਂ ਰਹਿ ਗਿਆ ਬਜਟ ਵਿੱਚ ਅੱਜ ਕੱਲ੍ਹ ਇਸ ਕਿਸਮ ਦਾ, ਜਿਹਦਾ GST ਨੇ ਸਾਰੇ ਸਕੋਪ ਖਤਮ ਕਰਤੇ ਆ। ਹਾਂਜੀ।
ਸੋ ਦੇਖਦੇ ਹਾਂ ਕਿ ਵਾਪਰਦਾ ਸੈਸ਼ਨ ਦੇ ਵਿੱਚ ਕਿਹੜੇ ਮਾਮਲੇ, ਕਿਉਂਕਿ ਸੈਸ਼ਨ ਵਾਹਵਾ ਹੰਗਾਮੇ ਖੇਜ਼ ਰਹਿਣ ਦੀ ਸੰਭਾਵਨਾ ਹੈਗੀ ਹੈ ਤੇ ਸੈਸ਼ਨ ਜਦੋਂ ਸ਼ੁਰੂ ਹੋਊਗਾ ਉਦੋਂ ਗੱਲ ਜਿਹੜੀ ਕਰਾਂਗੇ। ਤੇ ਜਸਪਾਲ ਸਿੰਘ ਜੀ, ਤੁਸੀਂ ਇਸ ਸ਼ੋਅ 'ਚ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਸ਼ੁਕਰੀਆ, ਧੰਨਵਾਦ।